ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਪੱਤਰਕਾਰ ਦਲਜੀਤ ਸਿੰਘ ਮਸ਼ਾਲ, ਸਿੰਘ ਮਸ਼ਾਲ ਨਿਊਜ਼ ਤੋਂ। ਸੋ ਦੋਸਤੋ, ਅੱਜ ਆਪਾਂ ਕੱਚਾ ਮਲਕ ਰੋਡ ਸਾਹਮਣੇ ਬਾਂਸਲ ਹਸਪਤਾਲ ਤੇ ਉੱਥੇ ਆਪਣੇ ਵੀਰ ਨੇ ਕੁਲਚਿਆਂ ਦੀ ਰੇਹੜੀ ਲਾਈ ਆ। ਸੋ ਪੰਜਾਬੀਓ, ਜਿਹੜੇ ਆਪਣੇ ਅੱਜ ਕੱਲ੍ਹ ਦੇ ਨੌਜਵਾਨ ਆ, ਉਹ ਵਿਦੇਸ਼ਾਂ ਵਿੱਚ ਤੁਰੇ ਜਾਂਦੇ ਆ ਪੰਜਾਬ ਨੂੰ ਛੱਡ ਕੇ, ਤੇ ਇੱਥੇ ਭਈਆਂ ਨੇ ਅੱਡੇ ਲਾਏ ਹੋਏ ਆ ਪੰਜਾਬ ਦੇ ਵਿੱਚ। ਸੋ ਵੀਰ ਨੇ ਪੰਜਾਬ ਦੇ ਵਿੱਚ ਰਹਿ ਕੇ ਕੁਲਚਿਆਂ ਦਾ ਕੰਮ ਸ਼ੁਰੂ ਕੀਤਾ ਵਾ, ਕੱਚਾ ਮਲਕ ਰੋਡ ਗੁਲਾਬੀ ਬਾਗ ਦੇ ਬਿਲਕੁਲ ਸਾਹਮਣੇ। ਸੋ ਵੀਰ ਜੀ ਨੂੰ ਪੁੱਛਦੇ ਹਾਂ ਕਿ ਜੋ ਕੁਲਚਾ ਬਣਾਉਂਦੇ ਆ ਤੇ ਉਹਦੇ 'ਚੋਂ ਕੀ ਕੀ ਪਾਉਂਦੇ ਹਨ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਵੀਰ ਜੀ, ਜੋ ਕੁਲਚਾ ਬਣਾਉਣੇ ਆ, ਇਹਦੇ ਵਿੱਚ ਤੁਸੀਂ ਕੀ ਕੀ ਆਈਟਮ ਪਾਉਣੇ ਆ ਜੀ?
ਆਪਾਂ ਇਹ ਸਿੰਪਲ ਕੁਲਚਾ ਬਣਾਈਦਾ, ਪੀਜ਼ਾ ਕੁਲਚਾ ਵੀ ਬਣਾਈਦਾ, ਚਿੱਟੇ ਚਨੇ ਹੁੰਦੇ ਆ।
ਇਹ 'ਚ ਕੀ ਕੀ ਪਾਉਣੇ ਆ ਜੀ?
ਇਹਦੇ ਵਿੱਚ ਆਪਣੇ ਆਮ ਘਰੇਲੂ ਜਿਵੇਂ ਤੜਕਾ ਲਾਉਂਦੇ, ਇੱਦਾਂ ਹੀ ਲੱਗਦਾ ਵਾ, ਕੋਈ ਬਾਹਲੇ ਮਸਾਲੇ ਨਹੀਂ, ਨੋਰਮਲ ਮਸਾਲੇ। ਹਾਂ ਲੈ ਵੀਰੇ, ਨੋਰਮਲ ਮਸਾਲੇ ਪੈਂਦੇ ਆ। ਤੇ ਬਾਕੀ ਕੁਲਚਾ ਆਪਣਾ ਪੂਰਾ ਫਰੈਸ਼ ਆ, ਵਧੀਆ।
ਤੇ ਵੀਰ ਜੀ, ਜੋ ਇਹਨਾਂ ਦੇ ਕੁਲਚੇ ਆ ਉਹ ਬਿਲਕੁਲ ਟੇਸਟੀ ਆ, ਤੇ ਮੈਂ ਆਪਣੇ ਵੀਰਾਂ ਨੂੰ ਸੰਪਰਕ ਕਰੂੰਗਾ ਕਿ ਉਹ ਇਹਨਾਂ ਦੀ ਸ਼ੌਪ 'ਤੇ ਇੱਕ ਵਾਰ ਜ਼ਰੂਰ ਪਹੁੰਚਣ। ਸੋ ਇਹਨਾਂ ਦਾ ਜੋ ਐਡਰੈਸ ਆ, ਉਹ ਕੱਚਾ ਮਲਕ ਰੋਡ ਗੁਲਾਬੀ ਬਾਗ ਦੇ ਬਿਲਕੁਲ ਸਾਹਮਣੇ ਇਹਨਾਂ ਦੀ ਰੇਹੜੀ ਸ਼ੌਪ ਲੱਗੀ ਹੋਈ ਆ। ਚਾਚੇ ਭਤੀਜੇ ਦੇ ਮੱਖਣ ਪਨੀਰ ਵਾਲੇ ਮਸ਼ਹੂਰ ਕੁਲਚੇ ਤੇ ਪੀਜ਼ਾ ਕੁਲਚਾ। ਸੋ ਸਾਰੇ ਹੀ ਪੰਜਾਬੀ ਵੀਰਾਂ ਨੂੰ ਬੇਨਤੀ ਹੈ ਕਿ ਇੱਥੇ ਜ਼ਰੂਰ ਪਹੁੰਚੋ ਤੇ ਵੀਰ ਦਾ ਹੌਸਲਾ ਅਫਜ਼ਾਈ ਜ਼ਰੂਰ ਕਰੋ। ਧੰਨਵਾਦ ਜੀ। ਤੁਹਾਡਾ ਆਪਣਾ ਪੱਤਰਕਾਰ ਦਲਜੀਤ ਸਿੰਘ ਮਸ਼ਾਲ, ਸਿੰਘ ਮਸ਼ਾਲ ਨਿਊਜ਼ ਤੋਂ। ਸੋ ਦੋਸਤੋ, ਜੋ ਇਹ ਕੁਲਚਾ ਦੇਸੀ ਘਿਓ ਦੇ ਨਾਲ ਤਿਆਰ ਕੀਤਾ ਜਾਂਦਾ ਵਾ, ਸੋ ਬਿਲਕੁਲ ਸਪਸ਼ਟ।
ਓਕੇ ਵੀਰੇ।
ਕੀ ਹਾਲ ਆ ਲਸਣ, ਕਿਵੇਂ ਆ? ਹੋਰ ਠੀਕ ਠਾਕ ਸਿਹਤ ਕਿਵੇਂ ਆ?
ਉੱਥੇ ਜਾਂਦੇ ਹੁੰਦੇ ਆ।
ਦੋਸਤੋ, ਮੈਂ ਤੁਹਾਡਾ ਆਪਣਾ ਪੱਤਰਕਾਰ ਦਲਜੀਤ ਸਿੰਘ ਮਸ਼ਾਲ, ਸਿੰਘ ਮਸ਼ਾਲ ਨਿਊਜ਼ ਤੋਂ। ਸੋ ਦੋਸਤੋ, ਕਹਿੰਦੇ ਹੁੰਦੇ ਆ ਕਿ ਇੱਕ ਵਾਰੀ ਜੋ ਕੰਮ ਗਾਹਕ ਨੇ ਦੇਖਣਾ ਤੇ ਆਪ ਟੈਸਟ ਕਰਨਾ, ਜੀਭ ਦਾ ਜੋ ਸਵਾਦ ਹੁੰਦਾ ਵਾ, ਆਪ ਵੀ ਟੈਸਟ ਕਰਕੇ ਖਾਣਾ ਚਾਹੀਦਾ ਵਾ। ਸੋ ਮੈਂ ਵੀਰ ਦਾ ਜਿਹੜਾ ਕੁਲਚਾ ਵਾ, ਇਹ ਆਪ ਖਾ ਕੇ ਦੇਖਿਆ ਵਾ। ਜਿਸ ਤਰ੍ਹਾਂ ਦੀ ਮੈਨੂੰ ਲੋੜ ਸੀਗੀ, ਵੀਰ ਨੇ ਉਸ ਤਰ੍ਹਾਂ ਹੀ ਬਣਾਇਆ ਵਾ। ਮੈਨੂੰ ਮਿਰਚਾਂ ਬਿਲਕੁਲ ਘੱਟ ਪਸੰਦ ਆ ਤੇ ਵੀਰ ਨੂੰ ਮੈਂ ਮਿਰਚਾਂ ਦਾ ਦੱਸਿਆ ਤੇ ਉਹਨਾਂ ਨੇ ਬਿਲਕੁਲ ਮਿਰਚਾਂ ਬਿਲਕੁਲ ਘੱਟ ਪਾਈਆਂ ਵਾ, ਕਿ ਮਤਲਬ ਜਿਵੇਂ ਵੀਰ ਨੂੰ ਅਗਲਾ ਕੁਲਚਾ ਦੱਸੂਗਾ, ਵੀਰ ਉਵੇਂ ਦਾ ਕੁਲਚਾ ਤਿਆਰ ਕਰ ਦੂਗਾ। ਸੋ ਮੈਂ ਸਾਰੇ ਹੀ ਵੀਰਾਂ ਨੂੰ, ਜੋ ਖਾਸ ਕਰਕੇ ਪੰਜਾਬੀ ਵੀਰ ਆ, ਉਹ ਇਸ ਵੀਰ ਦਾ ਸਾਥ ਦੇਣ ਤੇ ਇਹਨਾਂ ਦੀ ਆ ਕੇ ਸ਼ੌਪ ਤੋਂ, ਰੇਹੜੀ ਤੋਂ ਕੁਲਚਾ ਇੱਕ ਵਾਰ ਜ਼ਰੂਰ ਖਾ ਕੇ ਜਾਣ। ਮੈਂ ਤੁਹਾਡਾ ਆਪਣਾ ਪੱਤਰਕਾਰ ਦਲਜੀਤ ਸਿੰਘ ਮਸ਼ਾਲ, ਸਿੰਘ ਮਸ਼ਾਲ ਨਿਊਜ਼ ਤੋਂ।
ਆਹ ਸਾਡੀ ਕਾਸਟ ਆ।